ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਹੜੇ ਆਪਾਂ ਆਹ ਵਾਲੇ ਡਿਜ਼ਾਈਨ ਦੇ ਵਿੱਚ, ਕਿਸੇ ਵੀ ਡਿਜ਼ਾਈਨ ਦੇ ਵਿੱਚ ਜਿਹੜੇ ਆਹ ਵਾਲੇ ਕੱਟਦਾਨੇ ਲਾਉਣੇ ਆਗੇ, ਕੱਟਦਾਨਾ ਆਪਾਂ ਕਿੱਦਾਂ ਲਗਾਉਣਾ ਗਾ, ਇਹ ਵਾਲੀ ਆਪਾਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤੇ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਤਾਂ ਜੋ ਤੁਹਾਨੂੰ ਫੁੱਲ ਇਨਫੋਰਮੇਸ਼ਨ ਮਿਲੇ। ਅਗਰ ਤੁਸੀਂ ਸਕਿਪ ਕਰਕੇ ਦੇਖੋਗੇ ਤਾਂ ਤੁਹਾਡੇ ਕੋਲੇ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਅਧੂਰੀ ਮਿਲੂਗੀ ਤੇ ਫਿਰ ਤੁਸੀਂ ਇਸ ਦੇ ਵਿੱਚ ਕੋਈ ਵੀ ਗਲਤੀ ਕਰ ਸਕਦੇ ਹੋਗੇ। ਅਗਰ ਤੁਸੀਂ ਵੀਡੀਓ ਨੂੰ ਫੁੱਲ ਦੇਖਦੇ ਹੋ ਤਾਂ ਤੁਹਾਨੂੰ ਫੁੱਲ ਇਨਫੋਰਮੇਸ਼ਨ ਮਿਲਦੀ ਹੈਗੀ, ਕੱਲੀ ਕੱਲੀ ਗੱਲ ਸਮਝ 'ਚ ਆਉਂਦੀ ਹੈਗੀ ਤੇ ਸਿੱਖਣਾ ਬਹੁਤ ਹੀ ਆਸਾਨ ਹੋ ਜਾਂਦਾ ਹੈ। ਇਸ ਕਰਕੇ ਤੁਹਾਨੂੰ ਇੱਕ ਰਿਕੁਐਸਟ ਹੀ ਹੈਗੀ ਕਿ ਵੀਡੀਓ ਨੂੰ ਫੁੱਲ ਦੇਖਿਆ ਕਰੋ ਤੇ ਅੱਗੇ ਰਿਕੁਐਸਟ ਇਹ ਵੀ ਹੈਗੀ ਕਿ ਸਬਸਕ੍ਰਾਈਬ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਹ ਵਾਲਾ ਕੱਟਦਾਨਾ ਆਪਾਂ ਕਿੱਦਾਂ ਲਗਾਉਣਾ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਆਹ ਵਾਲੀ ਇੱਕ ਤਾਰ ਵਾਲੀ ਆਰੀ ਲੈ ਲੈਣੀ ਆ। ਇਹ ਬਿਲਕੁਲ ਹੀ ਪਤਲੀ ਹੁੰਦੀ ਹੈਗੀ, ਦੇਖ ਸਕਦੇ ਹੋ ਤੁਸੀਂ। ਇਹਦੇ ਜਿਹੜੀ ਆਹ ਚੀਜ਼ ਹੈ ਇਹ ਲੱਕੜ ਦੀ ਹੁੰਦੀ ਹੈਗੀ ਤੇ ਆਹ ਵਾਲੀ ਬਿਲਕੁਲ ਹੀ ਬਰੀਕ ਹੁੰਦੀ ਹੈਗੀ। ਕੱਟਦਾਨਾ ਲਗਾਉਣ ਲਈ ਆਪਾਂ ਇਹ ਵਾਲੀ ਹੈ ਜਿਹੜੀ ਆਰੀ ਯੂਜ਼ ਕਰਦੇ ਹੈਗੇ, ਠੀਕ ਹੈ ਜੀ। ਤੇ ਜਿਹੜਾ ਆਪਾਂ ਕੱਟਦਾਨਾ ਲਗਾਉਣਾ ਹੈ ਅੱਜ ਇਹ ਸੂਟ ਦੇ ਉੱਪਰ, ਉਹ ਆਹ ਵਾਲਾ ਲਗਾਉਣਾ ਹੈ। ਇਹ ਬਿਲਕੁਲ ਹੀ ਬਰੀਕ ਹੈਗਾ, ਠੀਕ ਹੈ ਜੀ। ਇਹਦੇ ਨਾਲ ਹੀ, ਆਹ ਵਾਲੀ ਆਰੀ ਦੇ ਨਾਲ ਹੀ ਇਹ ਵਾਲਾ ਕੱਟਦਾਨਾ ਲੱਗਦਾ ਗਾ, ਅਦਰਵਾਈਜ਼ ਦੂਜੀਆਂ ਆਰੀਆਂ ਦੇ ਵਿੱਚੋਂ ਇਹ ਨਹੀਂ ਜਾਂਦਾ ਹੈਗਾ ਕਿਉਂਕਿ ਇਹ ਬਹੁਤ ਜ਼ਿਆਦਾ ਬਰੀਕ ਹੁੰਦਾ। ਇਸ ਕਰਕੇ ਇਹਨੂੰ ਆਪਾਂ ਇੱਕ ਤਾਰ ਵਾਲੀ ਆਰੀ ਨਾਲ ਹੀ ਲਗਾਉਣਾ। ਤੁਸੀਂ ਮਾਰਕੀਟ ਦੇ ਵਿੱਚੋਂ ਇੱਕ ਤਾਰ ਵਾਲੀ ਆਰੀ ਕਹਿ ਕੇ ਲੈ ਸਕਦੇ ਹੋਗੇ। ਤੇ ਹੁਣ ਆਪਾਂ ਇਹ ਕਿੱਦਾਂ ਲਗਾਉਣਾ ਆ, ਤੁਹਾਨੂੰ ਇਹ ਸਾਰਾ ਆਪਾਂ ਪ੍ਰੋਸੀਜਰ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹਨੂੰ ਫਿਲ ਕਰ ਲੈਣਾ ਗਾ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਫਿਲ ਕਰਕੇ ਕੱਟਦਾਨਾ ਆਪਾਂ ਇਹਦੇ ਵਿੱਚ ਪਾ ਲੈਣਾ ਤੇ ਇੱਕ ਇੱਦਾਂ ਦੀ ਆਪਾਂ ਨੇ ਜਰੀ ਲੈਣੀ ਹੈ ਆਹ ਵਾਲੀ, ਇਹਦੇ ਨਾਲ ਹੀ ਇਹ ਆਪਾਂ ਲਗਾਉਣੇ ਨੇਗੇ, ਠੀਕ ਹੈ ਜੀ। ਆਹ ਮਾਰਕੀਟ ਦੇ ਵਿੱਚੋਂ ਮਿਲ ਜਾਂਦੀ ਹੈਗੀ, ਮੋਸਟਲੀ ਹਰੇਕ ਸ਼ਾਪ ਤੋਂ ਮਿਲ ਜਾਂਦੀ ਹੈ। ਤੇ ਇਹਨੂੰ ਆਪਾਂ ਕਿੱਦਾਂ ਲਗਾਉਣਾ ਗਾ, ਨੀਚੋਂ ਆਹ ਵਾਲਾ ਥ੍ਰੈਡ ਆਪਾਂ ਆਲਰੇਡੀ ਇਹ ਸਟਾਰਟ ਕੀਤਾ ਹੋਇਆ ਗਾ। ਇਹਦੀ ਸਟਾਰਟਿੰਗ ਹੈਗੀ ਜਿਹੜੀ ਤੁਹਾਨੂੰ ਮੈਂ ਉਹ ਅਲੱਗ ਤੋਂ ਦੱਸੂੰਗੀ ਵੀ ਇਹਦੀ ਸਟਾਰਟਿੰਗ, ਇਹਦੀ ਚੇਨ ਬਣਾਉਣੀ ਸਿਖਾਉਂਗੀ ਤੁਹਾਨੂੰ ਵੀ ਚੇਨ ਇਹਦੀ ਕਿੱਦਾਂ ਬਣਦੀ ਹੈ, ਆਰੀ ਨੂੰ ਕਿੱਦਾਂ ਚਲਾਉਣਾ ਗਾ। ਅੱਜ ਤੁਹਾਨੂੰ ਮੈਂ ਕੱਟਦਾਨਾ ਹੀ ਦੱਸੂੰਗੀ because ਅੱਜ ਮੈਂ ਕੱਟਦਾਨਾ ਲਗਾ ਰਹੀ ਸੀ, ਇਸ ਕਰਕੇ ਆਪਾਂ ਕੱਟਦਾਨੇ ਦੀ ਵੀਡੀਓ ਹੀ ਬਣਾ ਕੇ ਤੁਹਾਨੂੰ ਦੱਸਾਂਗੇ। ਇਹਨੂੰ ਚਲਾਉਣਾ ਕਿਵੇਂ ਆਗਾ ਆਰੀ ਨੂੰ ਤੇ ਤੁਹਾਨੂੰ ਸਿੱਖਣਾ ਕਿਵੇਂ ਹੈਗਾ, ਉਹ ਇੱਕ ਆਪਾਂ ਫੁੱਲ ਵੀਡੀਓ ਬਣਾਵਾਂਗੇ ਤੁਹਾਡੇ ਲਈ। ਅੱਜ ਤੁਸੀਂ ਸਿਰਫ ਇਹ ਦੇਖ ਲਓ ਕਿ ਆਪਾਂ ਕੱਟਦਾਨਾ ਹੈ ਜਿਹੜਾ ਉਹ ਕਿੱਦਾਂ ਲਗਾਉਣੇ ਆਗੇ ਆਰੀ ਦੇ ਨਾਲ। ਇਹਨੂੰ ਆਪਾਂ ਇਸੇ ਤਰ੍ਹਾਂ ਆਹ ਵਾਲਾ ਥ੍ਰੈਡ ਆ ਜਿਹੜਾ ਉਹ ਆਰੀ ਦੇ ਨਾਲ ਇਸ ਤਰ੍ਹਾਂ ਪਕੜ ਲੈਣਾ ਗਾ। ਇਹਦੀ ਜਿਹੜੀ ਆਹ ਵਾਲੀ ਮੂਹਰੋਂ ਨੋਕ ਹੁੰਦੀ ਹੈਗੀ ਉਹਦੇ ਨਾਲ ਇਹਨੂੰ ਪਕੜ ਲੈਣਾ ਆ ਤੇ ਦੋ ਤੋਂ ਤਿੰਨ ਹੈ ਜਿਹੜੇ ਪਾਈਪ ਜਿਹੜੇ ਕੱਟਦਾਨੇ ਆ ਉਹ ਆਪਾਂ ਇਹਦੇ ਥ੍ਰੈਡ ਦੇ ਵਿੱਚ ਪਾ ਦੇਣੇ ਆ, ਠੀਕ ਹੈ ਜੀ, ਇਸ ਤਰ੍ਹਾਂ। ਫਿਰ ਇਹ ਨੀਚੋਂ ਇੱਕ ਨੀਚੋਂ ਜਿਹੜਾ ਆਪਣਾ ਆਹ ਵਾਲਾ ਥ੍ਰੈਡ ਆ, ਤੁਸੀਂ ਦੇਖ ਸਕਦੇ ਹੋਗੇ ਔਰਗੈਂਜ਼ਾ ਦਾ ਕੱਪੜਾ ਗਾ, ਤੁਹਾਨੂੰ ਨੀਚੋਂ ਵੀ ਵਿਜ਼ੀਬਲ ਹੋਊਗਾ। ਇਹ ਜਿਹੜਾ ਆਹ ਵਾਲਾ ਥ੍ਰੈਡ ਹੈਗਾ, ਨੀਚੋਂ ਆਪਾਂ ਆਰੀ ਦੇ ਨਾਲ ਇਹਨੂੰ ਘੁਮਾ ਕੇ ਉੱਪਰਲੀ ਸਾਈਡ ਲੈ ਕੇ ਆਉਣਾ ਇਸ ਤਰ੍ਹਾਂ। ਜਦੋਂ ਆਹ ਵਾਲਾ ਲੈ ਆਏ ਤਾਂ ਆਪਾਂ ਆਹ ਵਾਲੇ ਦੇ ਵਿੱਚੋਂ ਆਹ ਵਾਲਾ ਥ੍ਰੈਡ ਜੋ ਆਪਾਂ ਨੇ ਆਰੀ ਦੇ ਵਿੱਚ ਪਾਇਆ ਹੋਇਆਗਾ, ਆਹ ਵਾਲੇ ਥ੍ਰੈਡ ਦੇ ਵਿੱਚੋਂ ਆਪਾਂ ਆਹ ਵਾਲਾ ਥ੍ਰੈਡ ਆ ਜਿਹੜਾ ਉਹ ਵਿੱਚੋਂ ਦੀ ਕੱਢਣਾ, ਠੀਕ ਹੈ ਜੀ। ਇਸ ਤਰ੍ਹਾਂ ਹੌਲੀ ਹੌਲੀ ਤੁਹਾਨੂੰ ਆਰੀ ਹੈ ਜਿਹੜੀ ਉਹ ਹੌਲੀ ਹੌਲੀ ਆਊਗੀ ਬਣਾਉਣੀ, ਇੱਕੋ ਦਮ ਇਹ ਬਣਾਉਣੀ ਨਹੀਂ ਆਉਂਦੀ, ਤੁਹਾਨੂੰ ਹੌਲੀ ਹੌਲੀ ਆਊਗੀ। ਜਿੰਨੀ ਪ੍ਰੈਕਟਿਸ ਕਰੋਗੇ ਤੁਸੀਂ ਉਨੀ ਜਲਦੀ ਆਰੀ ਚਲਾ ਸਕੋਗੇ। ਇਹ ਜਿਹੜਾ ਕੱਟਦਾਨਾ ਆ, ਯਾਦ ਰੱਖਿਓ, ਇੱਕ ਤਾਰ ਵਾਲੀ ਨਾਲ ਹੀ ਲੱਗਦਾ ਗਾ, ਦੂਜੀਆਂ ਆਰੀਆਂ ਦੇ ਵਿੱਚੋਂ ਦੀ ਇਹ ਨਹੀਂ ਨਿਕਲਦਾ ਕਿਉਂਕਿ ਇਹ ਬਹੁਤ ਜ਼ਿਆਦਾ ਬਰੀਕ ਹੁੰਦਾ। ਉਸੇ ਤਰ੍ਹਾਂ ਆਪਾਂ ਫੇਰ ਦੋ ਤਿੰਨ ਹੋਰ ਲਾਵਾਂਗੇ ਇਹ ਨੀਚੇ, ਠੀਕ ਹੈ ਜੀ। ਉਸੇ ਤਰ੍ਹਾਂ ਰਿਪੀਟ ਫੇਰ ਕਰਾਂਗੇ, ਜਿਹੜਾ ਨੀਚੇ ਵਾਲਾ ਥ੍ਰੈਡ ਆ ਉਹਨੂੰ ਉੱਪਰ ਲੈ ਕੇ ਆਵਾਂਗੇ, ਇਸ ਤਰ੍ਹਾਂ ਲੈ ਆਂਦਾ ਤੇ ਜਿਹੜੇ ਵਿੱਚੋਂ ਦੀ ਆਪਣਾ ਆਰੀ ਲੰਘੀ ਹੋਈ ਆ ਉਹਦੇ ਵਿੱਚੋਂ ਦੀ ਇਹਨੂੰ ਇਸ ਤਰ੍ਹਾਂ ਲੰਘਾ ਕੇ ਇਹਦੇ ਵਿੱਚੋਂ ਦੀ ਇਸ ਤਰ੍ਹਾਂ ਕੱਢ ਲੈਣਾ ਆ ਤੇ ਇਸੇ ਨੂੰ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਦੇ ਜਾਣਾ। ਇਹ ਆਰੀ ਦੇ ਨਾਲ ਹੀ ਸੋਹਣੇ ਲੱਗਦੇ ਨੇਗੇ, ਜੇ ਆਪਾਂ ਸੂਈ ਦੇ ਨਾਲ ਲਗਾਵਾਂਗੇ, ਸੂਈ ਦੇ ਨਾਲ ਇਹਨਾਂ ਨੇ ਢਿੱਲੇ ਪੈ ਜਾਣਾ ਤੇ ਇਹ ਫਿਨਿਸ਼ਿੰਗ ਨਹੀਂ ਆਉਂਦੀ। ਇਸ ਕਰਕੇ ਕੱਟਦਾਨਾ ਅਗਰ ਤੁਸੀਂ ਆਪਣੇ ਸੂਟ ਦੇ ਵਿੱਚ ਐਡ ਕਰਨਾ ਗਾ ਤਾਂ ਤੁਸੀਂ ਆਰੀ ਦੀ ਹੀ ਵਰਤੋਂ ਕਰਨੀ ਹੈ ਜੀ, ਠੀਕ ਹੈ ਜੀ। ਦੇਖੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਲੱਗਦਾ ਗਾ ਤੇ ਇਹ ਹਿੱਲਦਾ ਵੀ ਨਹੀਂ ਹੈਗਾ, ਬਿਲਕੁਲ ਵੀ ਨਹੀਂ ਹਿੱਲਦਾ ਇਹ ਇੱਧਰ ਉੱਧਰ ਬਿਲਕੁਲ ਵੀ ਨਹੀਂ ਹਿੱਲਦਾ। ਜਦੋਂ ਤੁਸੀਂ ਸੂਈ ਦੇ ਨਾਲ ਲਗਾਓਗੇ ਤਾਂ ਆਹ ਵਾਲੀਆਂ ਚੀਜ਼ਾਂ ਇਹਦੀਆਂ ਹੱਲਣਗੀਆਂ, ਇੱਧਰ ਉੱਧਰ ਨੂੰ ਹੋਣਗੀਆਂ, ਲਾਈਨ ਟੇਢੀ ਜਾਊਗੀ। ਬਟ ਜਦੋਂ ਤੁਸੀਂ ਆਰੀ ਦੇ ਨਾਲ ਲਗਾਓਗੇ ਤਾਂ ਇਹਨੇ ਐਜ਼ it is ਰਹਿਣਾ ਗਾ। ਆਹ ਵਾਲੇ ਫਲਾਵਰ ਦਾ ਟਿਊਟੋਰੀਅਲ ਜਿਹੜਾ ਆਪਣਾ ਬੁਲੀਅਨ ਸਟਿਚ ਦਾ ਬਣਿਆ ਹੋਇਆ, ਇਹ ਵਾਲਾ ਆਪਾਂ ਟਿਊਟੋਰੀਅਲ ਸਾਰਾ ਪਾਇਆ ਹੋਇਆ ਬੁਲੀਅਨ ਸਟਿਚ ਵਾਲਾ। ਇਹ ਵਾਲੇ ਡਿਜ਼ਾਈਨ ਦੇ ਵਿੱਚ ਆਪਾਂ ਇਹ ਵਾਲਾ ਡਿਜ਼ਾਈਨ ਬਣਾਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ ਆਹ ਵਾਲਾ ਡਿਜ਼ਾਈਨ ਬਣਾਇਆ ਹੈਗਾ। ਇਹ ਆਪਾਂ ਫੁੱਲ ਵੀਡੀਓ ਆਪਾਂ ਆਪਣੇ ਇੰਸਟਾਗ੍ਰਾਮ ਚੈਨਲ ਦੇ ਉੱਪਰ ਕੱਲ੍ਹ ਨੂੰ ਪਾਵਾਂਗੇ। ਅਗਰ ਕਿਸੇ ਨੇ ਇੰਸਟਾਗ੍ਰਾਮ ਦੇ ਉੱਪਰ ਫੋਲੋ ਨਹੀਂ ਕੀਤਾ ਹੋਇਆ ਤਾਂ ਤੁਸੀਂ ਜਾ ਕੇ ਕਰ ਸਕਦੇ ਹੋਗੇ। ਤੇ ਆਪਾਂ ਇਹਨੂੰ ਹੁਣ ਫਿਨਿਸ਼ ਕਰਾਂਗੇ ਪੂਰੀ ਨੂੰ। ਇਸੇ ਤਰ੍ਹਾਂ ਆਪਾਂ ਫੇਰ ਰਿਪੀਟ ਇਹਨੂੰ ਭਰ ਲੈਣਾ ਆ ਇਸ ਤਰ੍ਹਾਂ। ਨੀਡਲ ਦੇ ਵਿੱਚ ਜਿਹੜੀ ਆਹ ਵਾਲੀ ਆਰੀ ਹੈ, ਇਹਦੇ ਵਿੱਚ ਆਪਾਂ ਸਾਰੇ ਪਾਈਪ ਪਾ ਲੈਣੇ ਆ ਤੇ ਉਸੇ ਤਰ੍ਹਾਂ ਫੇਰ ਰਿਪੀਟ ਕਰਨਾ ਆ। ਹੈਂਡ ਵਰਕ ਹੁੰਦਾ ਆ ਜਿਹੜਾ, ਉਹ ਇਹਨਾਂ ਆਰੀਆਂ ਦੇ ਨਾਲ ਹੀ ਕੀਤਾ ਜਾਂਦਾ। ਇਹਦੇ ਵਿੱਚ ਅਲੱਗ-ਅਲੱਗ ਆਰੀਆਂ ਯੂਜ਼ ਹੁੰਦੀਆਂ ਨੇ। ਤੁਹਾਨੂੰ ਆਪਾਂ ਹੌਲੀ ਹੌਲੀ ਸਾਰੀਆਂ ਚੀਜ਼ਾਂ ਆਪਣੇ YouTube channel ਦੇ ਉੱਪਰ ਦੱਸਿਆ ਕਰਾਂਗੇ। ਇਸੇ ਤਰ੍ਹਾਂ ਤੁਸੀਂ ਸਾਥ ਦਿੰਦੇ ਰਹੋ, ਵੀਡੀਓਜ਼ ਨੂੰ ਸ਼ੇਅਰ ਕਰਦੇ ਰਹੋ। ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਂ ਨਵੀਂ ਚੀਜ਼ ਲੈ ਕੇ ਆਇਆ ਕਰਾਂਗੇ।
ਤੇ ਇੱਕ ਜਿਹੜੀਆਂ ਜਿਹੜੀਆਂ ਭੈਣਾਂ ਮੇਰੀ ਵੀਡੀਓ ਨੂੰ ਦੇਖ ਕੇ ਸਿੱਖਦੀਆਂ ਨੇਗੀਆਂ, ਉਹ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਨੀਚੇ। ਸੋ ਤੁਹਾਡੇ ਕਮੈਂਟਾਂ ਦੇ ਨਾਲ ਸਾਨੂੰ ਹੌਸਲਾ ਵੀ ਹੁੰਦਾ ਆ ਕਿ ਸਾਡੀਆਂ ਵੀਡੀਓਜ਼ ਦੇਖ ਕੇ ਕੋਈ ਕੰਮ ਸਿੱਖ ਰਿਹਾ। ਇਹ ਹੁਣ ਆਪਾਂ ਫਿਨਿਸ਼ ਕਰਾਂਗੇ। ਫਿਨਿਸ਼ ਕਿੱਦਾਂ ਕਰਨਾ ਹੈ ਇਹਨੂੰ, ਇਹ ਵੀ ਤੁਹਾਨੂੰ ਦੱਸਦੀ ਆ ਮੈਂ। ਇਹ ਵਾਲਾ ਥ੍ਰੈਡ ਹੈਗਾ ਜਿਹੜਾ ਆਪਾਂ ਇਹ ਵਾਲਾ ਥ੍ਰੈਡ ਲਾਸਟ ਵਾਲਾ, ਹੁਣ ਤੁਹਾਨੂੰ ਮੈਂ ਕਲੋਜ਼ ਤੋਂ ਕਰਕੇ ਦਿਖਾਉਣੀ ਆ। ਹਾਂਜੀ, ਹੁਣ ਆਪਾਂ ਤੁਹਾਨੂੰ ਸਭ ਤੋਂ ਲਾਸਟ ਨੋਟ ਹੈ ਜਿਹੜਾ, ਇਹਨੂੰ ਬੰਦ ਕਿਵੇਂ ਕਰਨਾ ਆ, ਇਹ ਤੁਹਾਨੂੰ ਆਪਾਂ ਦੱਸਾਂਗੇ ਕਿ ਇਹਨੂੰ ਬੰਦ ਕਿਵੇਂ ਕਰਨਾ ਆ। ਜਿੱਦਾਂ ਹੁਣ ਆਪਣਾ ਇੱਥੇ ਖਤਮ ਹੋਇਆਗਾ, ਇਸੇ ਥ੍ਰੈਡ ਨੂੰ, ਠੀਕ ਹੈ ਜੀ, ਇਸ ਤਰ੍ਹਾਂ ਹੀ ਰੱਖਣਾ, ਇੱਕ ਇਹਦੇ ਨਾਲ ਕੋਲ ਆਪਾਂ ਨੇ ਹੋਰ ਕੱਢਣਾ ਇੱਦਾਂ। ਇਹ ਦੋਨੋਂ ਕੱਢ ਲਏ, ਠੀਕ ਹੈ ਜੀ। ਇਹਨੂੰ ਇਹਦੇ ਵਿੱਚੋਂ ਦੀ ਹੀ ਇੱਦਾਂ ਕੱਢ ਲੈਣਾ। ਕੱਢ ਜੋ, ਤੁਹਾਨੂੰ ਹੋਰ ਕੱਢ ਕੇ ਦਿਖਾਉਣੀ ਆ ਇੱਕ ਨੇੜੇ ਤੋਂ। ਜਿੱਦਾਂ ਆਪਾਂ ਨੇ ਇਹ ਵਾਲਾ, ਜਿੱਦਾਂ ਹੁਣ ਆਪਣੇ ਕੋਲ ਆਹ ਵਾਲਾ ਸਿੰਗਲ ਥ੍ਰੈਡ ਆ ਤੇ ਹੁਣ ਇੱਕ ਆਪਾਂ ਹੋਰ ਕੱਢ ਲੈਣਾ ਆ ਨੇੜੇ। ਇਹਨੂੰ ਇਹਦੇ ਵਿੱਚੋਂ ਦੀ ਇੱਦਾਂ ਪਾ ਲਿਆ, ਉਹਦੇ ਵਿੱਚੋਂ ਦੀ ਇਹਨੂੰ ਕੱਢਣਾ ਆ ਪਹਿਲਾਂ, ਠੀਕ ਹੈ ਜੀ। ਇਹਨੂੰ ਇਹਦੇ ਵਿੱਚੋਂ ਦੀ ਜਿਹੜਾ ਆਪਣਾ ਪਹਿਲਾਂ ਆਹ ਵਾਲਾ ਥ੍ਰੈਡ ਸੀ, ਜਿਹੜਾ ਹੁਣ ਆਪਾਂ ਨਵਾਂ ਕੱਢਿਆ, ਉਹਨੂੰ ਉਹਦੇ ਵਿੱਚੋਂ ਦੀ ਉਸੇ ਤਰ੍ਹਾਂ ਕੱਢ ਲੈਣਾ ਆ, ਠੀਕ ਹੈ ਜੀ। ਉਹਨੂੰ ਉਸੇ ਤਰ੍ਹਾਂ ਕੱਢ ਕੇ ਜਿਹੜਾ ਆਪਣਾ ਹੁਣ ਵਾਲਾ ਥ੍ਰੈਡ ਸੀ ਆਹ ਵਾਲਾ, ਇਹਦੇ ਵਿੱਚੋਂ ਦੀ ਆਪਾਂ ਨੇ ਪਹਿਲਾਂ ਵਾਲੇ ਥ੍ਰੈਡ ਨੂੰ ਉਹਦੇ ਵਿੱਚੋਂ ਦੀ ਖਿੱਚਣਾ ਇਸ ਤਰ੍ਹਾਂ, ਐਵੇਂ। ਇਹ ਇਸ ਤਰ੍ਹਾਂ ਗੱਠ ਲੱਗ ਜਾਂਦੀ ਹੈ, ਇਹ ਬਿਲਕੁਲ ਵੀ ਨਹੀਂ ਖੁੱਲ੍ਹਦੀ ਹੈਗੀ। ਮੈਂ ਹੁਣ ਤੁਹਾਨੂੰ ਰਿਪੀਟ ਕਰ ਰਹੀ ਹੈਗੀ, ਇੱਥੇ ਮੈਂ ਤੁਹਾਨੂੰ ਦੁਬਾਰੇ ਲਾ ਕੇ ਦੱਸ ਰਹੀ ਹਾਂ। ਜਿਹੜਾ ਆਪਾਂ ਹੁਣ ਆਹ ਵਾਲੀ ਗੱਠ ਹੈ, ਆਹ ਵਾਲਾ ਹੁਣ ਜਿਵੇਂ ਆਪਣਾ ਆਹ ਵਾਲਾ ਥ੍ਰੈਡ ਹੈ, ਇਹਨੂੰ ਆਪਾਂ ਐਸੇ ਤਰ੍ਹਾਂ ਰੱਖਣਾ ਗਾ ਤੇ ਇੱਕ ਆਪਾਂ ਇਹਦੇ ਕੋਲ ਦੀ ਹੋਰ ਕੱਢਣਾ। ਇਹ ਆਪਾਂ ਕੱਢ ਲਿਆ, ਠੀਕ ਹੈ ਜੀ। ਆਪਣੇ ਕੋਲੇ ਹੁਣ ਦੋ ਹੋ ਗਏ ਨਾ। ਹੁਣ ਇਹਨੂੰ ਜਿਹੜਾ ਆਪਾਂ ਨੇ ਹੁਣ ਕੱਢਿਆ, ਉਹਨੂੰ ਆਪਾਂ ਕੱਢ ਤਾਂ ਲੈਣਾ ਹੈ ਇਹਦੇ ਵਿੱਚੋਂ ਦੀ ਇਸ ਤਰ੍ਹਾਂ, ਪਹਿਲਾਂ ਵਾਲੇ ਦੇ ਵਿੱਚੋਂ ਦੀ ਇਸ ਤਰ੍ਹਾਂ ਵਿੱਚੋਂ ਦੀ ਆਪਾਂ ਕੱਢ ਲੈਣਾ ਹੈ, ਜਿਵੇਂ ਆਪਾਂ ਰੈਗੂਲਰ ਕੱਢ ਦਿਆਂਗੇ ਹਰੇਕ ਥ੍ਰੈਡ ਦੇ ਵਿੱਚੋਂ ਦੀ ਨਵਾਂ ਥ੍ਰੈਡ। ਇਹਨੂੰ ਇਸ ਤਰ੍ਹਾਂ ਕੱਢ ਲੈਣਾ ਆ, ਠੀਕ ਹੈ ਜੀ। ਇਸ ਤਰ੍ਹਾਂ ਕੱਢ ਕੇ ਫਿਰ ਜਿਹੜਾ ਆਪਾਂ ਨੇ ਹੁਣ ਕੱਢਿਆ ਸੀਗਾ ਹਨਾ, ਨਵਾਂ ਥ੍ਰੈਡ ਕੱਢਿਆ ਸੀ, ਉਹਦੇ ਵਿੱਚੋਂ ਦੀ ਆਰੀ ਪਾ ਕੇ ਆਪਾਂ ਪੁਰਾਣੇ ਥ੍ਰੈਡ ਨੂੰ ਕੱਢਣਾ, ਠੀਕ ਹੈ ਜੀ। ਪੁਰਾਣੇ ਥ੍ਰੈਡ ਨੂੰ ਕੱਢਣਾ ਆ। ਅਗਰ ਤੁਹਾਨੂੰ ਨਹੀਂ ਸਮਝ 'ਚ ਆ ਰਹੀ ਇਹ ਵਾਲੀ ਚੀਜ਼, ਮੈਂ ਤੁਹਾਨੂੰ ਇੱਕ ਅਲੱਗ ਤੋਂ ਡੈਮੋ ਇਸੇ ਚੀਜ਼ ਦੀ, ਜਦੋਂ ਮੈਂ ਤੁਹਾਨੂੰ ਆਰੀ ਮੀਨਜ਼ ਵੀ ਇਸ ਥ੍ਰੈਡ ਦੇ ਨਾਲ ਤੁਹਾਨੂੰ ਮੈਂ ਚੇਨ ਬਣਾਉਣੀ ਦੱਸੂੰਗੀ, ਉਦੋਂ ਮੈਂ ਤੁਹਾਨੂੰ ਇਹ ਵਾਲੀ ਨੋਟ ਜ਼ਰੂਰ ਦੱਸੂੰਗੀ। ਅਗਰ ਤੁਹਾਨੂੰ ਹੁਣ ਸਮਝ 'ਚ ਨਹੀਂ ਆਈ ਤਾਂ ਮੈਂ ਤੁਹਾਡੇ ਵਾਸਤੇ ਇੱਕ ਸਪੈਸ਼ਲ ਵੀਡੀਓ ਚੇਨ ਵਾਲੀ ਹੋਊਗੀ, ਉਹਦੇ 'ਚ ਆਰੀ ਕਿਵੇਂ ਚਲਾਉਣੀ ਹੈ ਤੁਸੀਂ ਉਹ ਵੀ ਸਿੱਖ ਜਾਓਗੇ ਤੇ ਇਹਨੂੰ ਬੰਦ ਕਿਵੇਂ ਕਰਨਾ ਹੈ ਤੁਸੀਂ ਉਹ ਵੀ ਸਿੱਖ ਜਾਓਗੇ, ਠੀਕ ਹੈ ਜੀ। ਅੱਜ ਲਈ ਆਪਾਂ ਤੁਹਾਨੂੰ ਆਹ ਵਾਲਾ ਦੱਸਿਆ ਸੀਗਾ ਸਾਰਾ।
ਇਹ ਕਿੱਦਾਂ ਲੱਗਦੇ ਨੇਗੇ। ਠੀਕ ਹੈ ਜੀ, ਇਹ ਵਾਲਾ ਤੁਸੀਂ ਦੇਖ ਸਕਦੇ ਹੋਗੇ, ਲੱਗ ਕੇ ਵੀ ਬਹੁਤ ਸੋਹਣੇ ਲੱਗਦੇ ਨੇਗੇ ਤੇ ਇਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੈਗਾ। ਇਹ ਆਪਾਂ ਬੁਲੀਅਨ ਸਟਿਚ ਦੇ ਨਾਲ ਬਣਾਏ ਹੈਗੇ ਸਾਰੇ ਤੇ ਪੱਤੀਆਂ ਵੀ ਆਪਾਂ ਤੁਹਾਨੂੰ ਦੱਸੀਆਂ ਹੋਈਆਂ ਨੇ। ਤੁਸੀਂ ਵੀ ਇਹ ਵਾਲਾ ਡਿਜ਼ਾਈਨ ਘਰੇ ਬੈਠੇ ਰੈਡੀ ਕਰ ਸਕਦੇ ਹੋ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਲਈ ਇੰਨਾ ਹੀ ਜੀ। Thank you ਜੀ ਸਾਰਿਆਂ ਦਾ।